ਇਹ ਨਾਮ ਬਲਜਿੰਦਰ ਸਿੰਘ ਸਰਪੰਚਾ ਜੀ ਮੌਜੂਦਾ ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ ਸਾਡੇ ਪਿੰਡ ਦਾ ਪੁੱਤਾ ਸੀਗਾ ਤਕਰੀਬਨ 19 ਕਿ ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮੰਨ ਕੇ ਚਲੋ ਫਾਇਰ ਲਾਈ ਸ਼ਰ ਫਿਊਜ ਲੱਗੀ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਠੀਕ ਆ ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਹੁੰਦੇ ਇੱਕ ਸਿਸਟਰ ਇੱਕ ਬ੍ਰਦਰ ਤੇ ਉਹ ਬਾਰ ਸੀਗੇ ਤੇ ਕੋਈ ਇਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਅ ਵੱਡੀ ਗੱਲ ਇੱਥੇ ਆ ਕਿ ਉਹ ਨਿਬੜਦੀ ਆ ਕਿ ਸਭ ਤੋਂ ਵੱਡਾ ਸਹੀ ਹੈ ਕਿ ਨਾ ਚਾਹੁੰਦੇ ਆ ਕਿ ਜਦੋਂ ਕੋਈ ਵੀ ਦਿੱਕਤ ਆ ਵੀ ਆ ਤੇ ਮਾਂ ਪਿਓ ਨਾਲ ਦਰ ਦੋਸਤਾਨਾ ਤੇ ਇਹ ਸ਼ੇਅਰ ਕਰੋ ਤਾਂ ਕਿ ਕੋਈ ਨਾ ਮਾਂ ਪਿਓ ਦਾ ਕੀ ਕਸੂਰ ਸੀਗਾ ਤੇ ਬੱਚੇ ਦਾ ਕੀ ਕਸੂਰ ਸੀ ਬਾਅਦ 'ਚ ਵੀ ਹੋ ਸਕਦਾ ਸੀਗਾ ਨਾ ਠੀਕ ਆ ਇਹ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਦਾ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮਨਕ ਚਲੋ ਬਹੁਤ ਹੀ ਜ਼ਿਆਦਾ ਦੁੱਖ ਦਾ ਇੱਕ ਘਟਨਾ ਕੀ ਥੁੱਲੇ ਬੰਦੋ ਵੀ ਸਾਰੇ ਪਿੰਡ ਦੇ ਸਾਡੇ ਬਹੁਤ ਹੀ ਹੋਣ ਹਰ ਬੱਚਾ ਸੀਗਾ ਠੀਕ ਆ ਮੇਰਾ ਖੋਰਾ ਵੀ ਤੇ ਮੇਰੇ ਸਾਥੀਆਂ ਨੂੰ ਮੇਰੇ ਛੋਟੇ ਜ ਆ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕ ਆ ਮਾਂ ਪਿਓ ਨੂੰ ਜਿਉਂਦੇ ਮਾਰ ਗਿਆ ਠੀਕ ਆ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕ ਆ ਸਾਨੂੰ ساری ਉਮਰ ਦਾ ਅਫਸੋਸ ਰਹੂਗਾ ਕਿ ਸਾਡਾ ਬੱਚਾ ਇਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਇਸ ਸੁਭਾਅ ਦੀ ਗੱਲ ਕਰੀ ਕਿਹੋ ਜਿਹਾ ਸੁਭਾਅ ਸੀ ਬਹੁਤ ਹੀ ਨਿਗਾ ਸੁਭਾਅ ਸੀਗਾ ਜੀ ਅੱਜ ਕੱਲ ਦੇ ਆਪਾਂ ਦੇਖਦੇ ਆਂ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਨਹੀਂ ਠੀਕ ਆ ਪਹਿਲਾਂ ਆਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸ਼ਾਮ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ ਅੱਜ ਵੀ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਤੇ ਨਾਲ ਕੁੜੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਰਹੇ ਲੰਮੇ 20 ਸਾਲਾਂ ਤੋਂ ਤੇ ਉਹ ਸਵੇਰ ਦੁੱਧ ਪਾਉਣ ਚਲੇ ਗਏ ਤੇ ਆਦੀ ਮਾਤਾ ਨਾਲ ਬੰਨ ਕੇ ਚਲੋ ਪਸ਼ੂਆਂਾਂ ਸੰਭੇ ਆ ਠੀਕ ਆ ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਹੋ ਤੇ ਦਾਦੀ ਜੀ ਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਤਤਲ ਲੱਗੇ ਉਸ ਤੋਂ ਬਾਅਦ ਜਦ ਹੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਉਹ ਵੀ ਬੱਚੇ ਨੇ ਸੁਸਾਇਡ ਕਰ ਗਏ ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਫਿਊਜ਼ਲ ਆ ਗਈ ਦੂਰੀ ਬਾਰ ਵੀ ਲੱਗ ਜਾਂਦੀ ਹਾਂਜੀ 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 ਬਸ ਇਦੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਤਾ ਹੁਣਾ ਸ਼ੇਅਰ ਕਰੋ ਆਦੇ ਭੈਣ ਭਾਈਆਂ ਨਾਲ ਯਾਰ ਦੋਸਤਾਂ ਨਾਲ ਸ਼ੇਅਰ ਕਰੋ ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਮੇਰਾ ਨਾਂ ਜੀ ਐਸ ਐਚਓ ਗੁਰਮੰਦਰ ਸਿੰਘ ਸੈਣਾ ਥਾਣਾ ਬਰਨਾਲੇ ਤੋਂ ਸੋ ਜਿਹੜੀ ਘਟਨਾ ਵਾਪਰੀ ਹੈ ਸੁਪਰਾ ਮੋੜ 'ਚ ਕੀ ਘਟਨਾ ਵਰਤੀ ਆ ਅ ਅੱਜ ਸਵੇਰੇ ਸਾਨੂੰ ਪੌਣੇ 8 ਵਜੇ ਇੱਕ ਇੰਟੀਮੇਸ਼ਨ ਆਈ ਸੀ ਕਿ ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ ਅ ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਹੈ ਇਹ ਉਮਰ ਦੀ ਹੈਗੀ ਹੈ 20 ਕੁ ਸਾਲ ਵੀ ਇਹਨੇ ਗਨ ਨਾਲ ਵੀ ਸੁਸਾਈਡ ਕਰ ਲਿਆ ਸਰ ਸੁਸਾਈਡ ਕਰਨ ਦਾ ਕਾਰਨ ਕੀ ਹੈ ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕੈਨੇਡਾ ਗਈ ਹੋਈ ਹੈ ਇਹਦੇ ਤਾਏ ਦੇ ਬੱਚੇ ਉਹ ਵੀ ਕੈਨੇਡਾ ਨੇ ਇਹਦੇ ਤਾਇਆ ਜੀ ਵੀ ਕੈਨੇਡਾ ਨੇ ਔਰ ਇਹ ਵੀ ਕੈਨੇਡਾ ਜਾਣਾ ਚਾਹੁੰਦਾ ਸੀ ਪਿਛਲੇ ਕਾਫੀ ਸਮੇਂ ਤੋਂ ਉਹਦੀ ਰਿਫਿਊਜ਼ਲ ਆ ਰਹੀ ਸੀ ਤੇ ਰਿਫਿਊਜ਼ਲ ਆਉਣਾ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ ਬੀ ਤੇਰਾ ਵੀ ਕੰਮ ਬਣ ਜਾਊਗਾ ਵੀ ਆਪਰ ਜਾਣ ਵਾਲਾ ਬਟ ਬੱਚਾ ਮਾਰ ਉਸ ਚੀਜ਼ ਨੂੰ ਨਾ ਸਹੰਦੇ ਹੋਏ ਨੇ ਕੱਲ੍ਹ ਇਹ ਸੋਸਾਇਟੀ ਕਰਨ ਆ ਮਾਨਸਿਕ ਤੌਰ ਤੇ ਪਸੰਦ ਆ ਆ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਦਾ ਸੀ ਉਹਦੀ ਮੰਮੀ ਨੇ ਵੀ ਦੱਸਿਆ ਔਰ ਅੱਜ ਸਵੇਰੇ ਘਰੇ ਸੀ ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ ਦਾਰੂ ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ ਉਹਦੀ ਮੰਮੀ ਵੀ ਘਰ ਸੀ ਪਿਤਾ ਜੀ ਉਹਦੇ ਬਾਅਦ ਦੁੱਧ ਪਾਉਣ ਗਏ ਸੀ ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗੰਨ ਪਾਈ ਸੀ ਗੰਨ ਨਾਲ ਗੋਲੀ ਬਾਹਰ ਇਹ ਜਿਹੜੇ ਨਾਲ ਸੋਸਾਇਟੀ ਕੀਤਾ ਉਹ ਮਨੂਰ ਤੇ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਕਰਨ ਇਹਨਾਂ ਦੀ ਆਪਣੀ ਗੱਲ ਹੈ ਤੇ ਇਹ ਮੁੰਡਾ ਕੱਲੇ ਸੀ ਜੀ ਹਾਂ ਮੁੰਡਾ ਕੱਲਾ ਸੀ ਇੱਕ ਭੈਣ ਤੇ ਇੱਕ ਭ ਮਾਪ ਤੋਂ ਇੱਕ ਫੈਰ ਹੋਇਆ ਜੀ ਓਏ ਕਿੰਨੇ ਭੈਣ ਭਰਾਣੇ ਜਿਹੜਾ ਮੁੰਡੇ ਦੱਸ ਜੀ ਇੱਕ ਭੈਣ ਆ ਔਰ ਇੱਕ ਭਰਾ ਨੇ ਇੱਕ ਹੋਰ ਭਰਾ ਨਹੀਂ ਨਹੀਂ ਹੋਰ ਨਹੀਂ ਬਸ ਇਹ ਦੋ ਦੋਨੇ ਦੋਨੇ ਭੈਣ ਭਰਾਣੇ ਸਰ ਇਹ ਭੈਣ ਵੱਡੀ ਆ ਭੈਣ ਵੱਡੀ ਆ ਤੇ ਭਰਾ ਛੋਟਾ ਸੀਗਾ ਤੇ ਹੁਣ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ 194 ਬੀ ਐਨ ਐਸ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ ਔਰ ਬਾਡੀ ਮਾਰਚਰੀ ਰਖਵਾ ਦਿੱਤੀ ਗਈ ਹੈ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਇਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ ਭਾਜੀ ਵਾਜੀ ਕੀ ਨਾਮ ਹੋਣਾ ਤੇ ਕੀ ਕਰਨਾ ਬਪਰੀ ਹੋਈ ਭਾਜੀ ਮੇਰਾ ਨਾਮ ਬਲਜਿੰਦਰ ਸਿੰਘ ਸਬਤ ਸਰਪੰਚਾਇਤ ਵਿੱਚ ਮੌਜੂਦਾ ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ ਸਾਡੇ ਪਿੰਡ ਦਾ ਪੱਛਾ ਸੀਗਾ ਤਕਰੀਬਨ 19 ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮੰਨ ਕੇ ਚਲੋ ਫਾਇਰ ਲਾਈ ਸ਼ਰਫੂਜ ਲੱਗੀ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਠੀਕ ਆ ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਹੁੰਦੇ ਇੱਕ ਸਿਸਟਰ ਇੱਕ ਬ੍ਰਦਰ ਤੇ ਉਹ ਬਾਹਰ ਸੀਗੇ ਤੇ ਕੋਈ ਇਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਤੇ ਵੱਡੀ ਗੱਲ ਇੱਥੇ ਆ ਕਿ ਉਹ ਨਿਬੜਦੀ ਆ ਕਿ ਸਭ ਤੋਂ ਵੱਡਾ ਸੀਗਾ ਨਾ ਚਾਹੁੰਦੇ ਕਿ ਜਦੋਂ ਕੋਈ ਵੀ ਟੱਕਰ ਆ ਵੀ ਆ ਤੇ ਮਾਂ ਪਿਓ ਨਾਲ ਆ ਦੇ ਦਾਰ ਦੋਸਤਾਂ ਨਾਲ ਤੇ ਇਹ ਸ਼ੇਅਰ ਕਰੋ ਤਾਂ ਕਿ ਕੋਈ ਨਾ ਮਾਂ ਪਿਓ ਦਾ ਕੀ ਕਸੂਰ ਸੀਗਾ ਤੇ ਬੱਚੇ ਦਾ ਕੀ ਕਸੂਰ ਸੀ ਬਾਅਦ ਚ ਵੀ ਹੋ ਸਕਦਾ ਸੀਗਾ ਨਾ ਠੀਕ ਆ ਲੈ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦੇ ਤੁਖ ਦਾ ਇੱਕ ਘਟਨਾ ਕੀ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ ਬਹੁਤ ਹੀ ਹੋਣ ਹਰ ਬੱਚਾ ਸੀਗਾ ਠੀਕ ਆ ਮੇਰਾ ਕੋਰਾ ਵੀ ਤੇ ਮੇਰੇ ਸਾਥੀਆਂ ਨੂੰ ਮੇਰੇ ਸੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕ ਆ ਮਾਂ ਪਿਓ ਨੂੰ ਜਿਉਂਦੇ ਮਾਰ ਗਿਆ ਠੀਕ ਆ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕ ਆ ਸਾਨੂੰ ساری ਉਮਰ ਦਾ ਅਫਸੋਸ ਰਹੂਗਾ ਕਿ ਸਾਡਾ ਬੱਚਾ ਐਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਇਸ ਸੁਭਾਅ ਦੀ ਗੱਲ ਕਰੀ ਕਿਹੋ ਜਿਹਾ ਸੁਭਾਅ ਪਾਉਦੇ ਨਿਗਾਸਵਾਲ ਸੀਗਾ ਜੀ ਅੱਜ ਕੱਲ ਤੇ ਆਪਾਂ ਦੇਖਦੇ ਆਂ ਮਾਂ ਪਾਪਾ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਠੀਕ ਆ ਪੜਾ ਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸ਼ਾਮ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ ਅੱਜ ਵੀ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਤੇ ਨਾਲ ਕੁਰੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਰਹੇ ਲੰਮੇ 20 ਸਾਲਾਂ ਤੋਂ ਤੇ ਉਹ ਸਵੇਰ ਦੁੱਧ ਪਾਣ ਚਲੇ ਗਏ ਤੇ ਆਦੀ ਮਾਤਾ ਨੇ ਬੰਨ ਕੇ ਚਲੋ ਪਸ਼ੂਆਂ ਸੰਭੇ ਆ ਠੀਕ ਆ ਦਾਦੀ ਜੀ ਦਾ ਅੱਖਾਂ ਦਾ ਪ੍ਰੈਸ਼ਨ ਹੋਇਆ ਹੋਇਆ ਸੀ ਉਹਦੇ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਇਹਦੀ ਮਾਤਾ ਜੀ ਕੱ ਜਾ ਤਰ ਤੋਂ ਲੱਗੇ ਉਸ ਤੋਂ ਬਾਅਦ ਜਦ ਹੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਉਹ ਵੀ ਬੱਚੇ ਨੇ ਸੈਟ ਕਰ ਗਏ ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਤ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਿਫਿਊਜ਼ ਲਾ ਕੇ ਦੂਰੀ ਬਾਰ ਵੀ ਲੱਗ ਜਾਂਦੀ ਹਾਂਜੀ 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 ਬਸ ਇੱਦੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਤਾ ਹੁਣਾ ਸ਼ੇਅਰ ਕਰੋ ਆਦੇ ਭੈਣ ਭਈਆਂ ਨਾਲ ਯਾਰ ਦੋਸਤਾਂ ਨਾਲ ਸ਼ੇਅਰ ਕਰੋ ਐਡਾ ਵੱਡਾ ਕਦਮ ਲੈ ਚੱਕਿਆ ਜਾਵੇ ਬਸ ਕਰਸਾ ਕੀ ਨਾਮ ਹੈ ਤੁਹਾਡਾ ਮੇਰਾ ਨਾਂ ਜੀ ਐਸ ਐਚਓ ਗੁਰਮੰਦਰ ਸਿੰਘ ਸੈਣਾ ਖਾਣਾ ਬਰਨਾਲੇ ਤੋਂ ਸਰ ਇਹ ਜਿਹੜੀ ਘਟਨਾ ਵਾਪਰੀ ਹੈ ਸੁਪਰਾ ਮੋੜ 'ਚ ਕੀ ਘਟਨਾ ਲੱਗੀ ਅ ਅੱਜ ਸਵੇਰੇ ਸਾਨੂੰ 9:18 ਵਜੇ ਇੱਕ ਇੰਟੀਮੇਸ਼ਨ ਆਈ ਸੀ ਜੀ ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ ਅ ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਹੈ ਇਹ ਉਮਰ ਦੀ ਹੈਗੀ ਹੈ 20 ਕੁ ਸਾਲ ਵੀ ਇਹਨੇ ਗਨ ਨਾਲ ਵੀ ਸੁਸਾਈਡ ਕਰ ਲਿਆ ਸਰ ਸੁਸਾਈਡ ਕਰਨ ਦਾ ਕਾਰਨ ਕੀ ਹੈ ਜੀ ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕੈਨੇਡਾ ਗਈ ਹੋਈ ਐ ਇਹਦੇ ਤਾਇੇ ਦੇ ਬੱਚੇ ਉਹ ਵੀ ਕੈਨੇਡਾ ਨੇ ਇਹਦੇ ਤਾਇਆ ਜੀ ਵੀ ਕੈਨੇਡਾ ਨੇ ਔਰ ਇਹ ਵੀ ਕੈਨੇਡਾ ਜਾਣਾ ਚਾਹੁੰਦਾ ਸੀ ਪਿਛਲੇ ਕਾਫੀ ਸਮੇਂ ਤੋਂ ਉਹਦੀ ਰਿਫਿਊਜ਼ਲ ਆ ਰਹੀ ਸੀ ਤੇ ਰਿਫਿਊਜ਼ਲ ਆਉਣ ਨਾਲ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ ਵੀ ਤੇਰਾ ਵੀ ਕੰਮ ਬਣ ਜੂਗਾ ਵੀ ਆਪਰ ਜਾਣ ਵਾਲਾ ਬਟ ਬੱਚਾ ਮਾਰ ਉਸ ਚੀਜ਼ ਨੂੰ ਨਾ ਸਹੰਦੇ ਹੋਏ ਇਹਨੇ ਕੱਲ ਸੂਸਾਈਡ ਕਰ ਲਿਆ ਮਾਨਸਿਕ ਤੌਰ ਤੇ ਪਸੰਦ ਆ ਹਾਂ ਮਾਨਸਿਕ ਤੌਰ ਤੇ ਪਰੇਸ਼ਾਨ ਦਿੰਦਾ ਸੀ ਉਹਦੀ ਮੰਮੀ ਨੇ ਵੀ ਦੱਸਿਆ ਔਰ ਜਿਵੇਂ ਕਰ ਰਹੀ ਸੀ ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ दारू ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ ਉਹਦੀ ਮੰਮੀ ਵੀ ਘਰ ਸੀ ਪਿਤਾ ਜੀ ਉਹਦੇ ਬਾਹਰ ਦੁੱਧ ਪਾਉਣ ਗਏ ਸੀ ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗੰਨ ਪਈ ਸੀ ਗੰਨ ਨਾਲ ਗੋਲੀ ਬਾਹਰ ਜਿਹਦੇ ਨਾਲ ਫਸਾਇਆ ਕੀਤਾ ਉਹਨੂੰ ਕੋਲ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਕਰਨ ਇਹਨਾਂ ਦੀ ਆਪਣੀ ਗੱਲ ਹੈ ਤੇ ਇਹ ਮੁੰਡਾ ਇਕੱਲਾ ਸੀ ਜੀ ਹਾਂ ਮੁੰਡਾ ਕੱਲਾ ਸੀ ਇੱਕ ਭੈਣ ਤੇ ਇੱਕ ਭਰਾ ਸੀ ਮਾਪੇ ਇੱਕ ਫੈਰ ਹੋਇਆ ਵੇ ਇਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਦੱਸ ਜੀ ਇੱਕ ਭੈਣ ਆ ਔਰ ਇੱਕ ਭਰਾ ਨੇ ਇੱਕ ਹੋਰ ਭਰਾ ਨਹੀਂ ਨਹੀਂ ਹੋਰ ਨਹੀਂ ਬਸ ਇਹ ਦੋ ਦੋਨੇ ਦੋਨੇ ਭੈਣ ਭਰਾ ਨੇ ਸਰ ਇਹ ਭੈਣ ਵੱਡੀ ਆ ਭੈਣ ਵੱਡੀ ਆ ਤੇ ਭਰਾ ਛੋਟਾ ਸੀਗਾ ਤੇ ਹੁਣ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ 194 ਬੀਐਨਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ ਔਰ ਬੋਡੀ ਮਾਰਚਰੀ ਰਖਵਾ ਦਿੱਤੀ ਗਈ ਹੈ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਇਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ